ਤਿੰਨ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਪੰਜਾਹ ਹਜ਼ਾਰ ਜਿਹੜੀਆਂ ਨੌਕਰੀਆਂ ਸਰਕਾਰੀ ਤੌਰ ਤੇ ਦਿੱਤੀਆਂ, ਗੈਰ ਸਰਕਾਰੀ ਤੌਰ ਤੇ ਬਹੁਤ ਜ਼ਿਆਦਾ, ਜਿੱਦਾਂ ਅੱਜ ਰੁਜ਼ਗਾਰ ਮੇਲਾ ਲੱਗਾ, ਇਦਾਂ ਵੱਖ-ਵੱਖ ਥਾਵਾਂ ਤੇ ਲੱਗੇ ਮੇਲਿਆਂ 'ਚ, ਵੱਖ-ਵੱਖ ਥਾਵਾਂ ਤੇ ਹੋਏ ਸਮਾਗਮਾਂ 'ਚ ਪੰਜਾਬ 'ਚ ਬਹੁਤ ਕੁੜੀਆਂ ਮੁੰਡਿਆਂ ਨੂੰ, ਬਹੁਤ ਲੋਕਾਂ ਨੂੰ ਜਿਹੜਾ ਰੁਜ਼ਗਾਰ ਦਾ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਦਿੱਤਾ। ਥੋੜ੍ਹੇ ਦਿਨ ਪਹਿਲਾਂ ਹੀ ਅੰਮ੍ਰਿਤਸਰ ਦੇ ਇੱਕ ਵੱਡੇ ਅਧਿਕਾਰੀ ਦੇ ਨਾਲ ਮੇਰੀ ਮੀਟਿੰਗ ਹੋਈ ਔਰ ਮੈਂ ਉਹਨੂੰ ਇਹ ਦੱਸਿਆ ਕਿ ਸਾਡਾ ਜਿਹੜਾ ਏਰੀਆ ਬੱਲਰਵਾਲ, ਉੱਥੇ ਬਾਰਡਰ ਦੇ ਉੱਤੇ ਨਾਲੇ ਤੋਂ ਅੱਗੇ ਤੁਸੀਂ ਜਿਹੜਾ ਕੈਂਪ ਹੈ ਉਹ ਲਾਓ, ਜਿਹਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਜਿਹੜਾ ਚੰਗੀਆਂ ਚੰਗੀਆਂ ਜੋਬਾਂ ਤੇ ਜਾ ਸਕਣ। ਅਸੀਂ ਉਹ ਕੈਂਪ ਵੀ ਜਿਹੜਾ ਜਲਦੀ ਲਵਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹਰ ਬੱਚਾ ਪੜ੍ਹੇ, ਹਰ ਬੱਚੇ ਨੂੰ ਨੌਕਰੀ ਮਿਲੇ। ਸਾਨੂੰ ਬਾਹਰ ਜਾਣ ਦੀ ਲੋੜ ਨਹੀਂ, ਸਾਨੂੰ ਇੱਥੇ ਹੀ ਰੁਜ਼ਗਾਰ ਦੇ ਵਾਸਤੇ ਜਿਹੜੀ ਹਿੰਮਤ ਕਰਨੀ ਚਾਹੀਦੀ ਹੈ। ਇਹ ਜਿਹੜੀ ਸੰਸਥਾ ਆਈਟੀਆਈਆਂ ਜਿਹੜੀਆਂ, ਇਹ ਕਿੱਤਾ ਮੁਖੀ ਐਜੂਕੇਸ਼ਨ ਆਪਾਂ ਨੂੰ ਦਿੰਦੀ ਹੈ। ਇਹ ਉਹ ਐਜੂਕੇਸ਼ਨ ਦਿੰਦੀ ਹੈ ਜਿਹਨੂੰ ਪੜ੍ਹ ਕੇ ਬੰਦੇ ਨੂੰ ਉਸੇ ਵੇਲੇ ਨੌਕਰੀ ਮਿਲ ਜਾਂਦੀ ਹੈ। ਚਾਹੇ ਕੋਈ ਬਿਲਡਿੰਗ ਦਾ ਕੋਰਸ ਕਰ ਲੈਂਦਾ, ਕੋਈ ਸਰਵੇਅਰ ਦਾ ਕਰਦਾ, ਕੋਈ ਰੈਫਰੀਜਰੇਟਰ ਦਾ ਕਰਦਾ, ਕੋਈ ਫਿਟਰ ਦਾ ਕਰਦਾ, ਕੋਈ ਵੀ ਕੋਰਸ ਕਰ ਲੈਂਦਾ। ਇਹਨਾਂ ਸੰਸਥਾਵਾਂ ਦਾ ਮਤਲਬ ਇਹ ਹੈ ਕਿ ਇੱਥੋਂ ਬੰਦਾ ਦੋ ਸਾਲ ਲਾ ਕੇ, ਇੱਕ ਸਾਲ ਲਾ ਕੇ, ਤਿੰਨ ਸਾਲ ਲਾ ਕੇ ਉਹ ਬਾਹਰ ਜਾ ਕੇ ਆਪਣੇ ਹੱਥੀਂ ਆਪਣੇ ਕੰਮ ਕਰਨ ਦੇ ਯੋਗ ਇਹ ਸੰਸਥਾਵਾਂ ਜਿਹੜੀਆਂ ਬਣਾਉਂਦੀਆਂ। ਸੋ ਅੱਜ ਜਿਹੜਾ ਕੈਂਪ ਲੱਗਾ ਮੈਨੂੰ ਦੱਸਿਆ ਗਿਆ ਤੇ ਮੈਂ ਇਹਨਾਂ ਨੂੰ ਕਹਿ ਰਿਹਾ ਸੀਗਾ ਕਿ ਤੁਸੀਂ ਇਹ ਸਾਲ ਦੇ ਵਿੱਚ ਘੱਟੋ ਘੱਟ ਤਿੰਨ ਕੈਂਪ ਜਿਹੜੇ ਆ ਜਾਂ ਚਾਰ ਕੈਂਪ ਉਹ ਤੁਸੀਂ ਲਾਇਆ ਕਰੋ। ਵੱਖ-ਵੱਖ ਜਿਹੜੀਆਂ ਵੱਡੀਆਂ ਇੰਡਸਟਰੀ ਨਾਲ ਜੁੜੀਆਂ ਕੰਪਨੀਆਂ ਜਿਹੜੀਆਂ ਉਹ ਬਹੁਤ ਮਤਲਬ ਵਧੀਆ ਯੂਥ ਨੂੰ ਭਾਲਦੇ ਆ ਨੌਕਰੀਆਂ ਲਈ। ਉਹ ਕਹਿੰਦੇ ਆ ਕਿ ਕੈਂਪ ਲਾ ਕੇ ਦਿਓ, ਸਾਨੂੰ ਲੱਭਦੇ ਨਹੀਂ ਬੱਚੇ। ਕਈ ਵਾਰ ਸਾਡੇ ਕੋਲ ਦਫ਼ਤਰ ਚੰਡੀਗੜ੍ਹ ਆਉਂਦੇ ਆ ਕਿ ਸਾਨੂੰ ਬੱਚੇ ਦਿਓ ਜੀ, ਬੱਚੇ ਲੱਭ ਕੇ ਦਿਓ ਸਾਡੀ ਕੰਪਨੀ ਨੂੰ। ਸੋ ਗੱਲ ਇਹ ਹੈ ਕਿ ਕਿਉਂਕਿ ਕਾਰਪੋਰੇਟ ਸਿਸਟਮ ਹੈ, ਭਾਵੇਂ ਫਸਟ ਸਟੈਪ ਦੇ ਵਿੱਚ ਤਨਖਾਹ ਜਿਹੜੀ ਥੋੜੀ ਹੈ, ਪਰ ਉਸ ਤੋਂ ਬਾਅਦ ਜਦੋਂ ਬੰਦਾ ਸਟਾਰਟ ਕਰ ਲੈਂਦਾ ਤੇ ਸਹਿਜ ਸਹਿਜੇ ਸਹਿਜ ਸਹਿਜੇ ਬੰਦੇ ਦੀ ਇੱਕ ਥਾਂ ਤੇ ਜਾ ਕੇ ਉਹਦੀਆਂ ਲੋੜਾਂ ਪੂਰੀਆਂ ਕਰਨ ਜੋਗੀ ਜਿਹੜੀ ਤਨਖਾਹ ਹੈ, ਉਹਦਾ ਪਰਿਵਾਰ ਪਾਲਣ ਵਾਲੀ ਤਨਖਾਹ ਜਿਹੜੀ ਹੈ ਉਹ ਤੁਹਾਨੂੰ ਮਿਲ ਜਾਂਦੀ ਹੈ। ਸੋ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਤੁਹਾਨੂੰ ਦੋ ਹੀ ਚੀਜ਼ਾਂ ਕਹਿਣੀਆਂ, ਇੱਕ ਪੜ੍ਹੋ, ਔਰ ਇੱਕ ਰੁਜ਼ਗਾਰ ਦੇ ਵਾਸਤੇ ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਆਪਾਂ ਇੱਥੇ ਹੀ ਇੱਥੇ ਹੀ ਸਾਡੀ ਸਰਕਾਰ ਬਹੁਤ ਸਾਰੇ ਬਹੁਤ ਸਾਰੇ ਇਦਾਂ ਦੇ ਜਿਹੜੇ ਸਾਧਨ ਹੈ ਉਹ ਮੁਹੱਈਆ ਕਰ ਰਹੀ ਹੈ ਕਿ ਸਾਨੂੰ ਜੋਬਾਂ ਮਿਲ ਸਕਣ। ਸੋ ਤੁਸੀਂ ਪੜ੍ਹਨਾ। ਅੱਜ ਹੀ ਹੁਣੇ ਇੱਕ ਘੰਟੇ ਦੇ ਬਾਅਦ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਹੁਣੇ ਆ ਰਹੇ ਆ। ਅਸੀਂ ਇਸ ਇਲਾਕੇ ਦੇ ਵਿੱਚ ਕਾਲਜ ਇੱਕ ਨਵਾਂ ਹੋਰ ਬਣਾ ਰਹੇ, ਉਹਦੇ ਲਈ ਜ਼ਮੀਨ ਦੇਖਣ ਵਾਸਤੇ, ਉਹਦੀ ਮੁੱਢਲੀ ਕਾਰਵਾਈ ਕਰਨ ਵਾਸਤੇ, ਉਹਦੇ ਲਈ ਜ਼ਮੀਨ ਵੇਖਣ ਵਾਸਤੇ ਬਿਕਰਾਹੂਤ ਪਿੰਡ ਦੇ ਵਿੱਚ ਜਾ ਰਹੇ ਹਾਂ ਔਰ ਜਲਦੀ ਉਹ ਕਾਲਜ ਜਿਹੜਾ ਮਨਜ਼ੂਰ ਹੋ ਜਾਊਗਾ, ਜਲਦੀ ਉਹ ਕਾਲਜ ਮੁੜ ਕੇ ਬਣਨਾ ਸ਼ੁਰੂ ਹੋਊਗਾ, ਕਿਉਂਕਿ ਮੈਂ ਚਾਹੁੰਦਾ ਕਿ ਬਾਰਡਰ ਦੇ ਉੱਤੇ ਸਾਡਾ ਕੋਈ ਵੀ ਬੱਚਾ ਜਿਹੜਾ ਉਹ ਪੜ੍ਹਾਈ ਤੋਂ ਵਾਂਝਾ ਨਾ ਰਹਿ ਸਕੇ, ਪੜ੍ਹ ਲਿਖ ਕੇ ਉਹਨੂੰ ਚੰਗੇ ਮੌਕੇ ਮਿਲਣ, ਚੰਗੀਆਂ ਜੋਬਾਂ ਕਰਨ। ਸੋ ਮੈਂ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦਾ। ਮੈਂ ਪਰਮਾਤਮਾ ਅਗਾੜੀ ਅਰਦਾਸ ਕਰਦਾ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਹਾਨੂੰ ਚੰਗੀਆਂ ਨੌਕਰੀਆਂ ਮਿਲਣ। ਕਦੀ ਵੀ ਕੋਈ ਸਮੱਸਿਆ ਆਵੇ ਤੇ ਤੁਸੀਂ ਸਭ ਮੈਨੂੰ ਦੱਸ ਸਕਦੇ ਹੋ। ਹੁਣੇ ਹੀ ਪ੍ਰਿੰਸੀਪਲ ਸਾਹਿਬ ਦੱਸ ਰਹੇ ਗੁਰਪ੍ਰੀਤ ਹੋਣੀ ਕਿ ਇਹਨਾਂ ਦੀ ਮਤਲਬ ਪਿੱਠ ਦੇ ਉੱਤੇ ਹੱਥ ਰੱਖਣ ਦੀ ਜਿਹੜੀ ਗੱਲ ਹੈ, ਮੈਂ ਹਰ ਉਸ ਅਧਿਕਾਰੀ ਦੇ ਨਾਲ ਪਿਆਰ ਕਰਦਾ ਜਿਹੜਾ ਕੰਮ ਕਰਦਾ। ਜਿਹੜਾ ਬੰਦਾ ਕੰਮ ਚੋਰ ਹੈ, ਮੈਂ ਉਹਨੂੰ ਬਹੁਤਾ ਲਾਈਕ ਨਹੀਂ ਕਰਦਾ। ਮੈਂ ਖੁਦ ਆਪ ਬਹੁਤ ਕੰਮ ਕਰਦਾ। ਮੈਂ ਕਦੀ ਮਹਿਸੂਸ ਨਹੀਂ ਕੀਤਾ ਕਿ ਮੈਂ ਮੰਤਰੀ ਹਾਂ। ਮੈਂ ਇੱਕ ਵਰਕਰ ਦੀ ਤਰ੍ਹਾਂ ਰੋਜ਼ ਕੰਮ ਕਰਦਾ। ਤੇ ਜਿਹੜੇ ਬੰਦੇ ਕੰਮ ਕਰਦੇ ਆ ਆਪਣੇ ਆਪਣੇ ਕਿੱਤੇ ਦੇ ਵਿੱਚ, ਉਹ ਮੈਨੂੰ ਬੜੇ ਪਸੰਦ ਹੁੰਦੇ ਆ ਕਿ ਬੰਦਾ ਕੰਮ ਹੈ। ਸੋ ਪ੍ਰਿੰਸੀਪਲ ਸਾਹਿਬ, ਤੁਸੀਂ ਇੱਥੇ ਆਪਣਾ ਜੋ ਕੁਝ ਕਹਿ ਰਹੇ ਸੀਗੇ ਉਹਨੂੰ ਲਾਗੂ ਕਰੋ। ਜਿਹੜੀ ਵੀ ਤੁਹਾਨੂੰ ਲੋੜ ਪਵੇ, ਸਰ ਕੋਈ ਫੰਡ ਦੀ ਲੋੜ ਪਵੇ, ਕੁਝ ਲੋੜ ਪਵੇ, ਉਹ ਤਾਂ ਮੈਨੂੰ ਦੱਸਣੀ ਹੈ, ਮੈਂ ਤੁਹਾਡੀ ਪੂਰੀ ਕਰਕੇ ਦਊਂਗਾ। ਮੈਂ ਚਾਹੁੰਦਾ ਕਿ ਸਾਡੀ ਆਈਟੀਆਈ ਜਿਹੜੀ ਹੈ ਇਹ ਇੱਕ ਨੰਬਰ ਦੀ ਵਧੀਆ ਸੰਸਥਾ ਜਿਹੜੀ ਹੈ ਬਾਰਡਰ ਦੇ ਉੱਤੇ ਹੋਣੀ ਚਾਹੀਦੀ ਹੈ, ਤਾਂ ਜੋ ਸਾਡੇ ਸਟੂਡੈਂਟ ਜਿਹੜੇ ਆ ਕਿੱਤਾ ਮੁਖੀ ਐਜੂਕੇਸ਼ਨ ਜਿਹੜੀ ਆ ਉਹ ਲੈ ਸਕਣ। ਉਹ ਬਹੁਤ ਜ਼ਰੂਰੀ ਅੱਜ ਦੇ ਯੁੱਗ ਦੇ ਅੰਦਰ, ਜਿੱਥੇ ਆਪਾਂ ਹੁਨਰਮੰਦ ਬਣ ਕੇ ਜਿਹੜਾ ਨਿਕਲਦੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਤੁਹਾਨੂੰ ਅੱਜ ਤੁਹਾਡੇ 'ਚ ਬੈਠਿਆ ਕੁਝ ਛੋਟੇ ਬੱਚਿਆਂ ਨੂੰ ਵਧੀਆ ਤੁਹਾਨੂੰ ਅੱਜ ਜੌਬ ਜਿਹੜੀ ਮਿਲੀ ਹੈ। ਔਰ ਜਦੋਂ ਅਗਲਾ ਕੈਂਪ ਲੱਗੂਗਾ ਤੁਸੀਂ ਖਿਆਲ ਰੱਖਣਾ। ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹੂੰਗਾ ਕਿ ਕੈਂਪ ਜਿਹੜਾ ਜਲਦੀ ਹੋਰ ਅਰੇਂਜ ਕਰਨ, ਮੈਂ ਵੀ ਇਹਨਾਂ ਦੀ ਮਦਦ ਕਰੂੰਗਾ। ਮੈਂ ਵੀ ਕੁਝ ਕੰਪਨੀਆਂ ਨੂੰ ਬੁਲਾਉਂਗਾ, ਕਹੂੰਗਾ ਉਹਨਾਂ ਨੂੰ ਕਿ ਤੁਸੀਂ ਇੱਥੇ ਆਓ। ਸੋ ਅਗਲਾ ਕੈਂਪ ਵੀ ਜਲਦੀ ਲਾਵਾਂਗੇ ਤਾਂ ਜੋ ਤੁਹਾਨੂੰ ਨੌਕਰੀਆਂ ਜਿਹੜੀਆਂ ਜਿੰਨੇ ਤੁਸੀਂ ਆਏ ਹੋ ਸਹਿ ਸਹਿਜੇ ਸਾਰਿਆਂ ਨੂੰ ਜਿਹੜੀਆਂ ਮਿਲ ਸਕਣ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਪ੍ਰਿੰਸੀਪਲ ਸਾਹਿਬ ਦਾ, ਸਾਰੇ ਸਟਾਫ ਦਾ ਬਹੁਤ ਧੰਨਵਾਦ। ਕਿ